ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਡਾ ਸਵਾਗਤ ਹੈ ਅੱਜ ਦੀ ਨਵੀਂ ਵੀਡੀਓ ਵਿੱਚ। ਅੱਜ ਦੇਖੋ ਜੀ, ਗੱਲਬਾਤ ਕਰਨੀ ਹੈ ਆਪਾਂ ਨੇ ਮਾਂ-ਬਾਪ ਦੇ ਪੈਸੇ ਬਾਰੇ। ਬਹੁਤ ਜ਼ਰੂਰੀ ਗੱਲਬਾਤ ਹੈ ਇਹ। ਸਾਡੀ ਔਲਾਦ ਨੂੰ ਕਿਧਰੇ ਵੀ ਟੇਕ ਨਹੀਂ। ਜਿਹੜਾ ਇੱਕ ਮਾਂ-ਬਾਪ ਹੈ, ਲਾ ਲਓ ਉਹਨੇ ਸਾਰੀ ਜ਼ਿੰਦਗੀ ਕੋਈ ਜੌਬ ਕੀਤੀ ਹੈ, ਦੇਹ ਤੋੜ ਕਮਾਈਆਂ ਕੀਤੀਆਂ ਨੇ, ਉਹਨਾਂ ਕੋਲ ਪੈਸਾ ਖੁੱਲ੍ਹਾ ਹੈ, ਪੈਨਸ਼ਨ ਵਗੈਰਾ ਵੀ ਆਉਂਦੀ ਹੈ, ਉਹਨਾਂ ਦੀ ਮਹੀਨੇ ਦੀ ਪੇ ਵੀ ਬਹੁਤ ਵਧੀਆ ਤੀ। ਇੱਕ ਮਾਂ-ਬਾਪ ਤਾਂ ਉਹ ਹੈ, ਇੱਕ ਮਾਂ-ਬਾਪ ਉਹ ਹੈ ਜਿਹੜਾ ਟਾਈਮ ਦੀ ਟਾਈਮ ਕਰਕੇ ਖਾਣੇ ਵਾਲਾ ਹੈ, ਆਈ ਚਲਾਈ ਉਹ ਚੱਲਦੀ ਹੈ। ਜਿਹੜੇ ਮਾਂ-ਬਾਪ ਕੋਲ ਤਾਂ ਪੈਸਾ ਹੈਗਾ, ਉਸ ਮਾਂ-ਬਾਪ ਨੇ ਆਪਣੀ ਔਲਾਦ ਪੜ੍ਹਾਤੀ, ਲਿਖਾਤੀ, ਸੈਟਲ ਕਰਤੀ, ਨੌਕਰੀਆਂ ਤੇ ਲਾਤੀ, ਆਪਣੀ ਆਪਣੀ ਜਗ੍ਹਾ ਕਮਾਉਂਦੇ ਨੇ ਧੀਆਂ ਪੁੱਤ। ਮਾਂ-ਬਾਪ ਨੇ ਸਾਰੀ ਉਮਰ ਮਿਹਨਤ ਕਰਕੇ ਧੀਆਂ ਪੁੱਤ ਸੈਟਲ ਕਰਤੇ, ਫੇਰ ਵੀ ਉਹ ਧੀਆਂ ਪੁੱਤ ਕਹਿਣ ਬਈ ਤੁਸੀਂ ਮਾਂ-ਬਾਪਾਂ ਨੂੰ ਮਜਬੂਰ ਕਰਨ ਵੀ ਤੁਸੀਂ ਜੋ ਵੀ ਤੁਹਾਡੇ ਕੋਲ ਹੈਗੀ ਹੈ, ਤੁਹਾਡੀ ਪ੍ਰਾਪਰਟੀ ਹੈ, ਕੋਈ ਕੋਠੀ ਹੈ, ਕੋਈ ਮੋਟਰ ਗੱਡੀਆਂ ਨੇ, ਕੋਈ ਹੋਰ ਤੁਹਾਡੇ ਕੋਈ ਪਲਾਟ ਪਏ ਨੇ, ਕੋਈ ਤੁਹਾਡੇ ਕੋਲ ਪੈਸਾ, ਵੀ ਸਾਰੀ ਪੂੰਜੀ ਤੁਸੀਂ ਸਾਡੇ ਨਾਂ ਕਰਾਓ, ਅਸੀਂ ਤੁਹਾਨੂੰ ਖਰਚਾ ਦੇਵਾਂਗੇ। ਤੁਸੀਂ ਮੈਨੂੰ ਇਹ ਦੱਸੋ, ਮਾਂ-ਬਾਪਾਂ ਦੀਆਂ ਕੀਤੀਆਂ ਹੋਈਆਂ ਕਮਾਈਆਂ, ਉਹਨਾਂ ਤੇ ਧੀਆਂ ਪੁੱਤਾਂ ਦਾ ਕੀ ਹੱਕ ਹੈ? ਧੀਆਂ ਪੁੱਤ ਪੜ੍ਹਾ ਤੇ, ਲਿਖਾ ਤੇ, ਸੈਟਲ ਕਰਤੇ, ਨੌਕਰੀਆਂ ਤੇ ਲਾਤੇ, ਤੁਸੀਂ ਆਪਣਾ ਕਮਾਓ ਖਾਓ। ਜਿਹੜੀ ਉਹ ਪੂੰਜੀ ਮਾਂ-ਬਾਪ ਕੋਲ ਪਈ ਹੈ, ਜਿਹੜੀ ਉਹਨਾਂ ਨੇ ਸਾਰੀ ਜ਼ਿੰਦਗੀ ਇੱਕ ਨੌਕਰੀ ਕਰਕੇ ਕਮਾਈ ਹੈ, ਉਹ ਮਾਂ-ਬਾਪ ਨੇ ਨਾਲ ਲੈ ਜਾਣੀ ਹੈ, ਚੱਕ ਲੈ ਜਾਣੀ ਕਿਧਰੇ ਨੂੰ ਕਿ ਲੋਕਾਂ ਨੂੰ ਵੰਡ ਦੂ? ਉਹ ਵੀ ਤਾਂ ਧੀਆਂ ਪੁੱਤਾਂ ਦੀ ਉਹ ਹੈ। ਕਿਹੜੇ ਵਹਿਮ ਖਾਈ ਜਾਂਦੇ ਨੇ ਔਲਾਦ ਨੂੰ? ਸਾਰੀ ਜ਼ਿੰਦਗੀ ਮਾਂ-ਬਾਪ ਮਿਹਨਤਾਂ ਕਰਦਾ ਹੈ, ਦਿਨ ਰਾਤ ਮਿਹਨਤਾਂ ਕਰਦਾ ਹੈ, ਤੁਸੀਂ ਬੁਢਾਪੇ 'ਚ ਆ ਕੇ ਕਹਿ ਦਿੰਦੇ ਹੋ ਆਹ ਸਾਡੇ ਨਾਂ ਕਰਾ ਦਿਓ, ਆਹ ਸਾਡੇ ਨਾਂ ਕਰਾ ਦਿਓ। ਮਾਂ-ਬਾਪ ਨੇ ਨਾਲ ਲੈ ਜਾਣੇ ਆ ਕਿ ਜਾਂਦੇ ਹੋਏ ਲੋਕਾਂ ਨੂੰ ਦੇ ਜਾਣਗੇ? ਕਿ ਤੁਹਾਨੂੰ ਮਾਂ-ਬਾਪਾਂ ਤੇ ਭਰੋਸਾ ਨਹੀਂ? ਮਾਂ-ਬਾਪ ਤਾਂ ਤੁਹਾਨੂੰ ਸਾਰਾ ਕੁਝ ਦੇ ਦੇਣਗੇ, ਫਿਰ ਤੁਹਾਡੀ ਕੀ ਗਾਰੰਟੀ ਹੈ ਵੀ ਤੁਸੀਂ ਮਾਂ-ਬਾਪ ਨੂੰ ਬੁਢਾਪੇ 'ਚ ਸਾਂਭ ਲਓਗੇ ਮੰਜੇ ਤੇ ਪਿਆਂ ਨੂੰ? ਫਿਰ ਉੱਥੇ ਜਾ ਕੇ ਔਲਾਦ ਕਹਿੰਦੀ ਅਸੀਂ ਨੌਕਰੀਆਂ ਕਰੀਏ ਕਿ ਤੁਹਾਨੂੰ ਸਾਂਭੀਏ, ਚਲੋ ਆਸ਼ਰਮ। ਫਿਰ ਜਿਨ੍ਹਾਂ ਦੀਆਂ ਡੇਢ ਡੇਢ ਦੋ ਦੋ ਲੱਖ ਪੈਨਸ਼ਨਾਂ ਹੁੰਦੀਆਂ ਨੇ, ਉਹਨਾਂ ਨੂੰ ਵੀ ਆਸ਼ਰਮ ਸੰਘੀਲਦੇ ਨੇ। ਫਿਰ ਹੱਥ ਵੱਢੇ ਆ ਜਿਹੜੇ ਨਾ ਮਾਂ-ਬਾਪਾਂ ਦੇ ਹੱਥ ਵਢਾਤੇ ਔਲਾਦ ਨੇ, ਸਾਰਾ ਕੁਛ ਦਬੋਚ ਲਿਆ, ਫਿਰ ਉਹਨਾਂ ਨੂੰ ਮਾਂ-ਬਾਪਾਂ ਨੂੰ ਆਸ਼ਰਮ ਸੰਘੀਲਦੇ ਨੇ। ਸਿਰਫ ਤੁਹਾਨੂੰ ਬਚਪਨ 'ਚ ਮਾਂ-ਬਾਪ ਦੇ ਪਿਆਰ ਦੀ ਔਰ ਪਰਵਰਿਸ਼ ਦੀ ਲੋੜ ਤੀ। ਜਦੋਂ ਤੁਸੀਂ ਆਪ ਕਮਾਉਣ ਜੋਗੇ ਹੋ ਗਏ, ਫਿਰ ਤੁਸੀਂ ਮਾਂ-ਬਾਪ ਤੋਂ ਸਾਰੀ ਪ੍ਰਾਪਰਟੀ ਹੜੱਪ ਲਓ। ਜਦ ਮਾਂ-ਬਾਪ ਦੀ ਸੇਵਾ ਦਾ ਟਾਈਮ ਹੋ ਗਿਆ, ਫਿਰ ਤੁਸੀਂ ਆਸ਼ਰਮ ਵਾੜ ਦਿਓ ਉਹਨਾਂ ਨੂੰ। ਇਹ ਕਿੱਥੇ ਦਾ ਇਨਸਾਫ ਹੈ? ਜਿਹੜੇ ਮਾਂ-ਬਾਪ ਦਾ ਗੁਜ਼ਾਰਾ ਮਸੋਂ ਚੱਲਦਾ ਹੈ, ਆਈ ਚਲਾਈ ਮਸੋਂ ਚੱਲਦੀ ਹੈ, ਉਹਨਾਂ ਨੂੰ ਕਹੂਗੀ ਔਲਾਦ ਤੁਹਾਡੇ ਕੋਲ ਹੈ ਕੀ?
ਕੀ ਖਿਲਾ ਦਈਏ ਤੁਹਾਨੂੰ? ਕਾਹਦੇ ਨਾਲ ਸੇਵਾ ਕਰ ਦਈਏ ਤੁਹਾਡੀ? ਕੀ ਆ ਸਾਡੇ ਕੋਲ? ਤਾਂ ਕੀ ਕਰਿਆ ਸਾਡੇ ਲਈ? ਇਹ ਨਹੀਂ ਸਮਝ ਆਉਂਦੀ। ਰੱਜੀ ਹੋਈ ਔਲਾਦ ਵੀ ਰੋਂਦੀ ਹੈ, ਭੁੱਖੀ ਔਲਾਦ ਵੀ ਰੋਂਦੀ ਹੈ। ਫਿਰ ਮਾਂ ਬਾਪਾਂ ਨਾਲ ਤਾਂ ਤੁਹਾਨੂੰ ਕੋਈ ਪਿਆਰ ਨਹੀਂ। ਤੁਹਾਨੂੰ ਤਾਂ ਮਾਂ ਬਾਪਾਂ ਦਾ ਪੈਸਾ ਚਾਹੀਦਾ, ਤੁਹਾਨੂੰ ਤਾਂ ਮਹਿਲ ਮਨਾਰੇ ਚਾਹੀਦੇ ਨੇ। ਜਦ ਤੁਸੀਂ ਆਪਣੀਆਂ ਡੇਢ ਡੇਢ ਦੋ ਦੋ ਲੱਖ ਦੀਆਂ ਤਨਖਾਹਾਂ ਨਾਲ ਨਹੀਂ ਰੱਜੇ, ਤੁਸੀਂ ਫਿਰ ਮਾਂ-ਬਾਪ ਦੀ ਪ੍ਰਾਪਰਟੀ ਨਾਲ ਰੱਜ ਜਾਓਗੇ? ਉਹ ਵੀ ਤਾਂ ਤੁਸੀਂ ਤਾਂ ਹੀ ਕਮਾਉਂਦੇ ਹੋ ਜੇ ਮਾਂ-ਬਾਪਾਂ ਨੇ ਤੁਹਾਨੂੰ ਇੰਨੇ ਜੋਗਾ ਕੀਤਾ। ਤੁਹਾਡੀ ਕੀ ਮਜਾਲ ਤੀ ਤੁਸੀਂ ਇੱਥੇ ਪਹੁੰਚ ਜਾਂਦੇ? ਜੇ ਉਹਨਾਂ ਨੇ ਦਿਨ ਰਾਤ ਮਿਹਨਤਾਂ ਕੀਤੀਆਂ, ਘਰ ਵੀ ਸਾਂਭਿਆ, ਬਾਹਰ ਵੀ ਸਾਂਭਿਆ, ਕਮਾਈਆਂ ਕੀਤੀਆਂ, ਡਿਊਟੀਆਂ ਦਿੱਤੀਆਂ ਅੱਠ ਅੱਠ ਘੰਟੇ, ਤਾਂ ਤੁਸੀਂ ਇੰਨੇ ਜੋਗੇ ਹੋਏ ਹੋ ਕੁਰਸੀਆਂ ਤੇ ਬੈਠਣ ਜੋਗੇ। ਤੁਹਾਨੂੰ ਚੰਗੇ ਸਕੂਲਾਂ 'ਚ ਪੜ੍ਹਾਇਆ ਲਿਖਾਇਆ, ਤੁਹਾਡੀ ਚੰਗੀ ਪਰਵਰਿਸ਼ ਕੀਤੀ। ਜੇ ਤੁਸੀਂ ਇੱਕ ਵਾਰ ਆਪਣੇ ਦਿਲ ਤੇ ਹੱਥ ਧਰਿਆ ਕਰੋ ਵੀ ਜੇ ਸੇਮ ਜੋ ਤੁਸੀਂ ਆਪਣੇ ਮਾਪਿਆਂ ਨਾਲ ਕਰਦੇ ਆ ਤੁਹਾਡੀ ਔਲਾਦ ਕੱਲ੍ਹ ਨੂੰ ਕਰੇ, ਫਿਰ ਤੁਹਾਡੇ ਤੇ ਕੀ ਬੀਤੂ? ਜਿਹੜੀਆਂ ਕਮਾਈਆਂ ਅੱਜ ਤੁਸੀਂ ਕਰ ਰਹੇ ਹੋ, ਕੱਲ੍ਹ ਨੂੰ ਤੁਹਾਡੀ ਔਲਾਦ ਉੱਠ ਕੇ ਕਹੇ ਵੀ ਬਾਪੂ ਲਿਆ ਤੇਰੇ ਦੋਹੇ ਹੱਥ ਵੱਢ ਲਾਂ। ਤੁਸੀਂ ਹੱਥ ਵੱਢਦੇ ਹੋ ਮਾਂ-ਬਾਪ ਦੇ, ਤੁਹਾਨੂੰ ਭਰੋਸਾ ਨਹੀਂ ਮਾਂ-ਬਾਪ ਤੇ, ਪਤਾ ਨਹੀਂ ਤੁਹਾਡੇ ਮਗਰ ਕਿਸੇ ਦੀ ਸਿੱਖਿਆ ਚੱਲਦੀ ਹੈ, ਫਿਰ ਕਹੇ ਤੇ ਤੜਫ ਜਾਂਦੇ ਹੋ ਤੁਸੀਂ ਵੀ ਕੁੜੀਆਂ ਨੂੰ ਕਹਿੰਦੇ ਹੋ। ਤੁਹਾਡਾ ਆਪਣਾ ਦਿਮਾਗ ਨਹੀਂ ਹੁੰਦਾ। ਤੁਸੀਂ ਪੱਚੀ ਪੱਚੀ ਤੀਹ ਤੀਹ ਸਾਲ ਦੀ ਮਾਂ-ਬਾਪ ਦੀ ਪਰਵਰਿਸ਼ ਕੀਤੀ ਹੋਈ ਸਾਰੀ ਭੁਲਾ ਦਿੰਦੇ ਹੋ, ਕਿਉਂਕਿ ਤੁਹਾਡਾ ਆਪਣਾ ਦਿਮਾਗ ਨਹੀਂ ਹੁੰਦਾ। ਪੜ੍ਹ ਲਿਖ ਤੁਸੀਂ ਜਿੰਨੇ ਮਰਜ਼ੀ ਜਾਓ, ਪਰ ਘਰ ਨੂੰ, ਪਰਿਵਾਰ ਨੂੰ ਸਮੇਟ ਕੇ ਰੱਖਣ ਲਈ ਦਿਮਾਗ ਚਾਹੀਦਾ ਹੈ। ਨਾ ਇਕੱਲਾ ਪੈਸਾ ਸਭ ਕੁਛ ਹੈ, ਨਾ ਜਨਾਨੀ ਨੂੰ ਆਦਮੀ, ਨਾ ਆਦਮੀ ਨੂੰ ਜਨਾਨੀ ਇਕੱਲੀ ਸਭ ਕੁਛ ਹੈ। ਜਿਹੜੇ ਹੋਰ ਘਰ 'ਚ ਵੀ ਪੰਜ ਸੱਤ ਜੀਅ ਹੁੰਦੇ ਨੇ ਨਾ, ਸਾਡੇ ਮਾਪੇ, ਸਾਡੇ ਹੋਰ ਭੈਣ ਭਾਈ, ਉਹ ਸਾਰੇ ਇੱਕ ਮੁੱਠੀ 'ਚ ਬੰਦ ਕਰਕੇ ਰੱਖਣੇ ਪੈਂਦੇ ਨੇ ਪਿਆਰ ਨਾਲ। ਮੈਨੂੰ ਤਾਂ ਇਹ ਨਹੀਂ ਸਮਝ ਆਉਂਦੀ ਵੀ ਜਦ ਤੁਸੀਂ ਅੱਜ ਹਲਕ ਹਲਕ ਪੈਸਿਆਂ ਤੈਨੂੰ ਪੈਂਦੇ ਹੋ ਵੀ ਦੇ ਦਿਓ ਸਭ ਕੁਛ, ਦੇ ਦਿਓ ਸਭ ਕੁਛ, ਤੁਹਾਡੀ ਔਲਾਦ ਵੀ ਤਾਂ ਇੱਕਣੇ ਪਊਗੀ ਕਿਉਂਕਿ ਉਹ ਦੇਖ ਰਹੀ ਹੈ। ਤੁਸੀਂ ਇਹ ਕੰਮ ਨਾ ਕਰਿਆ ਕਰੋ, ਨਾ ਕਰਿਆ ਕਰੋ। ਜਿਹੜਾ ਤੁਹਾਡਾ ਅਸਲੀ ਖਜ਼ਾਨਾ ਹੈ ਉਹਨੂੰ ਨਹੀਂ ਤੁਸੀਂ ਸਾਂਭਦੇ ਮਾਂ-ਬਾਪ ਨੂੰ। ਪੈਸਿਆਂ ਦਾ ਹਲਕਾ ਉਹ ਛੁੱਟਿਆ ਹੋਇਆ ਵੀ ਪੈਸੇ ਨਾ ਕਿਤੇ ਹੱਥੋਂ ਲੰਘ ਜਾਣ। ਪੈਸੇ ਅੱਜ ਵੀ ਤੁਹਾਡੇ ਕੋਲੇ ਆ, ਕੱਲ੍ਹ ਨੂੰ ਵੀ ਤੁਹਾਡੇ ਕੋਲੇ ਆ। ਮਾਂ-ਬਾਪ ਨਾ ਬਾਹਰ ਖੰਡਾਉਂਦਾ, ਠੀਕ ਹੈ, ਨਾ ਮਾਂ ਮਾਂ-ਬਾਪ ਕਿਸੇ ਨੂੰ ਜਾਂਦਾ ਹੋਇਆ ਦੇ ਕੇ ਜਾਂਦਾ, ਤੁਹਾਡਾ ਹੀ ਆ ਸਭ ਕੁਛ ਜਿੰਨਾ ਵੀ ਤਿਲ ਫੁੱਲ ਹੈਗਾ। ਤੁਸੀਂ ਮਾਂ-ਬਾਪ ਨੂੰ ਸੰਘੀਲਿਆ ਕਰੋ, ਸਾਂਭਿਆ ਕਰੋ। ਨਹੀਂ ਤੁਹਾਤੇ ਸਾਂਭ ਹੁੰਦੇ, ਨਹੀਂ ਤੁਹਾਡੇ ਕੋਲ ਟਾਈਮ ਹੈਗਾ, ਤੁਸੀਂ ਕੋਈ ਮਾਂ-ਬਾਪ ਨੂੰ ਘਰ ਕੋਈ ਹੈਲਪਰ ਰੱਖ ਦਿਓ। ਜਿੰਨੇ ਜੋਗੇ ਹੈਗੇ ਆ ਘੰਟਾ ਦੋ ਘੰਟੇ ਮਾਂ-ਬਾਪ ਕੋਲ ਸਮਾਂ ਬਿਤਾ ਲਿਆ ਕਰੋ। ਹੋਰ ਕੋਈ ਮਾਂ-ਬਾਪ ਤੁਹਾਨੂੰ ਇਹ ਨਹੀਂ ਕਹਿੰਦੇ ਵੀ ਸਾਡੇ ਗੋਡੇ ਨਾਲ ਲੱਗੇ ਰਹੋ। ਮਾਂ-ਬਾਪ ਨੂੰ ਵੀ ਪਤਾ ਵੀ ਇਹਨਾਂ ਨੇ ਵੀ ਆਪਣੇ ਬੱਚਿਆਂ ਨੂੰ ਰੋਟੀ ਦੇਣੀ ਆ। ਇਹ ਛੋਟੀਆਂ-ਛੋਟੀਆਂ ਗੱਲਾਂ, ਮਤਲਬ ਇਹਨਾਂ ਦੇ ਬੜੇ ਨਿਕਲਦੇ ਨੇ, ਪਰ ਤੁਹਾਡੇ ਕੰਨ ਤੇ ਜੂੰ ਨਹੀਂ ਸਰਕਦੀ। ਪੈਸਾ ਪੈਸਾ ਪੈਸਾ, ਬਸ ਦੂਈ ਗੱਲ ਨਹੀਂ। ਨਾ ਪੈਸਾ ਕਿਸੇ ਦੇ ਨਾਲ ਗਿਆ, ਨਾ ਕਦੇ ਪੈਸੇ ਨੇ ਨਾਲ ਜਾਣਾ ਹੈ।
ਸਾਡੀ ਕੀਮਤੀ ਗਹਿਣੇ ਨੇ ਸਾਡੇ ਮਾਪੇ, ਉਹਨਾਂ ਨੂੰ ਸਾਂਭਿਆ ਕਰੋ। ਤੁਹਾਨੂੰ ਵੀ ਕੋਈ ਖੁਸ਼ ਹੋ ਕੇ ਸਾਂਭੇ ਜਦ ਤੁਸੀਂ ਬੁਢਾਪੇ 'ਚ ਜਾਣਾ ਹੈ। ਉੱਥੋਂ ਹੀ ਫਿਰ ਚਾਰ ਅੱਖਰ ਤੁਹਾਡੇ ਪੜ੍ਹੇ ਹੋਏ ਦਿਖਦੇ ਆ, ਨਹੀਂ ਜਦ ਤੁਹਾਡੇ ਮਾਂ-ਬਾਪ ਰੁਲਦੇ ਆ, ਤੁਸੀਂ ਅਨਪੜ੍ਹਾਂ ਨਾਲੋਂ ਵੀ ਭੈੜੇ ਹੋ। ਠੀਕ ਹੈ ਜੀ, ਚਲੋ ਠੀਕ ਹੈ ਜੀ। ਬੋਲਦਿਆਂ ਕੋਲੋਂ ਕੋਈ ਭੁੱਲ ਚੁੱਕ ਹੋ ਗਈ ਹੋਵੇ, ਜ਼ਰੂਰ ਮਾਫ ਕਰਿਓ। ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ, ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰ ਦਿਆ ਕਰੋ। ਸਤਿ ਸ਼੍ਰੀ ਅਕਾਲ ਜੀ।